ਵਿੱਚ ਜੁੜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯਾ ਅਲੀ ਦੇ ਨਾਅਰਿਆਂ ਨਾਲ, ਯਾ ਅਲੀ ਦੇ ਨਾਅਰਿਆਂ ਨਾਲ ਗੂੰਜਿਆ ਜਦੋਂ ਕੱਚੀ ਗੜ੍ਹੀ ਦਾ ਮੈਦਾਨ ਸੀ। 1.25 ਲੱਖ ਨਾਲ ਲੜੇਗਾ ਇੱਕੋ ਖਾਲਸਾ, ਮੇਰੇ ਗੁਰੂ ਦਾ ਫਰਮਾਨ ਸੀ। ਵੈਰੀ ਚੜ੍ਹ ਆਏ ਲੱਖਾਂ, ਕੀਤਾ ਜੰਗ ਦਾ ਐਲਾਨ ਸੀ। 40 ਸਿੰਘਾਂ ਅੱਗੇ ਪਾਤਸ਼ਾਹ ਫਿਰ ਝੰਡੀ ਲਹਿਰਾ ਕੇ ਬੋਲੇ, ਉਹੀ ਮੇਰਾ ਸਿੱਖ ਜੋ ਲੜੇ ਸੀਸ ਗਵਾ ਕੇ। ਆਇਆ ਅਕਾਲ ਪੁਰਖ ਤੋਂ ਮੈਂ ਆਗਿਆ ਪਾ ਕੇ, ਮੈਂ ਪੰਥ ਜਿਉਂਦਾ ਰੱਖਣਾ ਪੁੱਤ ਭੇਂਟ ਚੜ੍ਹਾ ਕੇ। ਜਿਸ ਥਾਂ ਤੇ ਅੱਜ ਅਸੀਂ ਹਾਜ਼ਰ ਹਾਂ, ਇਤਿਹਾਸਕ ਤੱਥ ਅਜਿਹੇ ਨੇ ਜਿਨ੍ਹਾਂ ਬਾਰੇ ਤੁਸੀਂ ਬਹੁਤ ਵਿਸਥਾਰ ਵਿੱਚ ਮੇਰੇ ਤੋਂ ਪਹਿਲਾਂ ਸੁਣ ਚੁੱਕੇ ਹੋ। ਥੋੜ੍ਹਾ ਜਿਹਾ ਅਗਾਂਹ ਲੈ ਚੱਲਾਂ ਕਿ ਦੁਨੀਆ ਵਿੱਚ ਇੱਕੋ ਇੱਕ ਮਿਸਾਲ ਹੈ। ਇਸ ਥਾਂ ਤੇ ਜਿੱਥੇ ਭਾਈ ਗੋਦੜ ਜੀ ਦੇ ਨਾਲ ਨਾਲ ਉਹਨਾਂ ਦੀ ਪਤਨੀ ਦਾ ਵੀ ਇੱਥੇ, ਜਿੱਥੇ ਉਹਨਾਂ ਨੇ ਇਸ ਵੇਲੇ, ਥਾਂ ਦਾ ਕਿਰਪਾ ਕਰਕੇ ਨਾਮ ਨਾਲ ਜੇ ਸਮਾਧ, ਜਿੱਥੇ ਪਹਿਲੀ ਇੱਕੋ ਇੱਕ ਔਰਤ ਦੀ ਸਮਾਧ ਬਣੀ ਹੋਵੇ, ਬਾ ਕਮਾਲ, ਜਿੱਥੇ ਗੁਰੂ ਸਾਹਿਬ ਦਾ ਸੁਨੇਹਾ ਸੀ ਕਿ ਔਰਤ ਕਿਸ ਢੰਗ ਨਾਲ ਬਰਾਬਰ ਚੁੱਕੀ ਜਾਣੀ ਹੈ। ਜਿਸ ਗੱਲ ਦਾ ਜ਼ਿਕਰ ਮੈਂ ਕੀਤਾ, ਕਿਉਂਕਿ ਅੱਜ ਦਿਨ ਜੇ ਬੀਬੀ ਹਰਸ਼ਰਨ ਕੌਰ ਦਾ, ਉਸ ਸ਼ਰਨ ਕੌਰ ਦੇ ਬਾਰੇ ਕੁਝ ਪਲ ਜ਼ਰੂਰ ਤੁਹਾਡੇ ਨਾਲ ਸਾਂਝ ਪਵਾ ਦਿਆਂ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨਿਕਲੇ ਸੀ, ਕਿਸੇ ਵੀ ਸਿੰਘ ਉੱਤੇ ਹੱਥ ਧਰਿਆ ਹੁੰਦਾ ਨਾ, ਆਪਣੀ ਜਾਨ ਵਾਰਨ ਲਈ ਤਿਆਰ ਖੜ੍ਹਾ ਹੁੰਦਾ। ਬੀਬੀ ਸ਼ਰਨ ਜੀ ਕੋਲ ਜਾਣ ਦਾ ਕੋਈ ਖਾਸ ਮਕਸਦ ਸੀ, ਜੇ ਅਸੀਂ ਸਮਝ ਸਕੇ ਹੋਈਏ ਤਾਂ ਉਹ ਮਕਸਦ ਇਹ ਸੀ ਕਿ ਉਸ ਸਮੇਂ ਐਲਾਨ ਸੀ, ਕੋਈ ਵੀ ਜਣਾ ਜਿਹੜੀਆਂ ਉੱਥੇ ਲਾਸ਼ਾਂ ਪਈਆਂ ਨੇ ਉਹਨਾਂ ਨੂੰ ਦਫਨਾਉਣ ਲਈ ਨੇੜੇ ਨਹੀਂ ਜਾ ਸਕਦਾ, ਫਨਾਹ ਕਰ ਦਿੱਤਾ ਜਾਏਗਾ। ਪੂਰੀ ਮੁਗਲ ਫੌਜ ਸੀ, ਹੋਣਾ ਵੀ ਅਜਿਹਾ ਹੀ ਸੀ। ਜਿਸ ਕਦਰ ਕਮਾਲ ਦੀ ਚਪੇੜ ਗੁਰੂ ਸਾਹਿਬ ਨੇ ਪੂਰੇ ਮੁਗਲ ਸਾਮਰਾਜ ਨੂੰ ਮਾਰੀ, ਦੁਨੀਆ ਵਿੱਚ ਇਹ ਇਤਿਹਾਸ ਵੀ ਨਹੀਂ ਮਿਲਦਾ। ਉਹ ਬੀਬੀ ਜਿਹਦਾ ਆਪਣਾ ਪਤੀ ਉੱਥੇ ਨਾਲ ਹੀ ਸ਼ਹੀਦ ਹੋਇਆ ਪਿਆ ਸੀ, ਇਹ ਸੁਨੇਹਾ ਦਿੱਤਾ ਸੀ ਪੂਰੀ ਦੁਨੀਆ ਨੂੰ ਕਿ ਜਿਸ ਦੇ ਅੱਗੇ ਨਾਂ ਦੇ ਅੱਗੇ ਕੌਰ ਲੱਗ ਜਾਏ ਨਾ, ਉਹ ਕਦੇ ਅਫਸੋਸ ਨਹੀਂ ਮਨਾਉਂਦੀ, ਚੜ੍ਹਦੀ ਕਲਾ ਵਿੱਚ ਰਹਿੰਦੀ। ਉਹਦਾ ਆਪਣਾ ਪਤੀ ਵੀ ਜੇ ਉੱਥੇ ਸ਼ਹੀਦ ਹੋਇਆ ਪਿਆ ਤਾਂ ਉਸੇ ਨੂੰ ਹੁਕਮ ਦਿੱਤਾ ਸੀ, ਜਾ, ਇਹ ਸਾਰੇ ਜਿੰਨੇ ਵੀ ਉੱਥੇ ਮੇਰੇ ਪੁੱਤਰ ਪਏ ਨੇ, ਕਿਸੇ ਦੀ ਵੀ ਬੇਅਦਬੀ ਨਾ ਹੋ ਜਾਏ। ਉਸ ਬੀਬੀ ਦਾ ਰਾਤ 2:30 ਵਜੇ ਨਿਕਲਣਾ, ਜਿਹਦੇ ਸਾਹਮਣੇ ਪੂਰੀ ਮੁਗਲ ਫੌਜ ਸੀ, ਪੂਰੀ ਸਲਤਨਤ, ਹਰ ਚੀਜ਼ ਸੀ, ਤੋਪਾਂ ਸੀ, ਘੋੜੇ ਸੀ, ਸਭ ਕੁਝ, ਕੁਝ ਵੀ ਨਹੀਂ ਸੀ ਜਿਹੜੀ ਖਤਮ ਤੇ ਅਗਲੇ ਸਾਹਮਣੇ ਨੂੰ ਨੇਸਤਾ ਨਾਬੂਦ ਨਾ ਕਰ ਸਕਦੀ ਹੋਵੇ। ਉਹਦੇ ਬਾਵਜੂਦ ਉਹ ਇਕੱਲੀ ਧੀ ਤੁਰੀ ਸੀ ਥਾਪੜਾ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਕੋਲੋਂ ਕਿ ਮੈਂ ਉਹ ਕਰ ਵਿਖਾਵਾਂਗੀ ਜਿਹੜੀ ਦੁਨੀਆ ਵਿੱਚ ਕਦੇ ਮਿਸਾਲ ਹੋਰ ਹੋਵੇਗੀ ਨਹੀਂ। ਤੇ ਜੋ ਉਸਨੇ ਕਰ ਵਿਖਾਇਆ, ਉਹ ਬੀਬੀ ਨੇ ਅੱਜ ਵੀ ਜੇ ਮੁਗਲ ਸਾਮਰਾਜ ਉਹਦੇ ਸਾਹਮਣੇ ਖੜਾ ਹੋਏਗਾ ਤਾਂ ਅੱਜ ਵੀ ਸ਼ਰਮਿੰਦਾ ਹੋਏਗਾ ਕਿ ਜਿਹੜੇ ਤੋਪਾਂ ਲੈ ਕੇ, ਘੋੜੇ ਲੈ ਕੇ, ਹਾਥੀ ਲੈ ਕੇ ਪਹੁੰਚੇ ਸਨ, ਕਿ ਇਹ ਅੱਗ ਕਿੱਥੋਂ ਨਿਕਲੀ ਦਿਸਦੀ ਏ। ਇਹਦਾ ਮਤਲਬ ਏ ਕਈ ਲੱਖਾਂ ਦੀ ਉੱਥੇ ਫੌਜ ਖੜੀ ਹੋਣੀ ਹੈ ਤੇ ਇੱਕ ਨਿਹੱਥੀ ਔਰਤ ਨੂੰ ਵੇਖ ਕੇ ਕੀ ਹਾਲ ਹੋਇਆ ਹੋਣਾ ਪੂਰੀ ਮੁਗਲ ਸਲਤਨਤ ਦਾ, ਸੋਚਿਆ ਜਾ ਸਕਦਾ। ਪਰ ਅਸੀਂ, ਲਾਹਨਤ ਹੈ ਕਿ ਉਹਨਾਂ ਔਰਤਾਂ ਦਾ ਸਾਰਾ ਇਤਿਹਾਸ ਗਾਇਬ ਕਰ ਦਿੱਤਾ ਗਿਆ। ਅੱਜ ਵੀ ਜੇ ਅਰਦਾਸ ਕਰਦੇ ਹਾਂ ਤਾਂ ਅਸੀਂ ਕਿਤੇ ਵੀ ਇਹ ਜ਼ਿਕਰ ਨਹੀਂ ਕਰਦੇ ਕਿ ਉਹ 300 ਔਰਤਾਂ ਵਿੱਚੋਂ ਕਿਹਨਾਂ ਦਾ ਨਾਮ ਸੀ। ਕਿਸੇ ਨੇ ਜੇ ਯਾਦ ਰੱਖੀ ਹੋਵੇ, ਜੇ ਨਹੀਂ ਤਾਂ ਬੀਬੀ ਲੱਖੀ ਦਾ ਜ਼ਿਕਰ ਮੈਂ ਕਰ ਦਿੰਨੀ ਹਾਂ। ਜੇ ਉਹ 300 ਔਰਤਾਂ ਉਦੋਂ ਜੇਲ੍ਹਾਂ ਦੇ ਵਿੱਚ ਆਪਣਾ ਧਰਮ ਤਬਦੀਲ ਕਰ ਜਾਂਦੀਆਂ, ਸੱਚ ਜਾਣਿਓ, ਜਿਸ ਅਣਖ ਨਾਲ ਅੱਜ ਸਾਰੇ ਅਸੀਂ ਬੈਠੇ ਹਾਂ ਨਾ, ਇਹ ਅਣਖ ਹੋਣੀ ਨਹੀਂ ਸੀ। ਉਹ 300 ਔਰਤਾਂ ਵਿੱਚੋਂ ਇੱਕ ਵੀ ਹਿੱਲੀ ਨਹੀਂ, ਇੱਕ ਵੀ ਡੋਲੀ ਨਹੀਂ, ਇੱਕ ਵੀ ਡਿੱਗੀ ਨਹੀਂ। ਇਹੋ ਕਹਿੰਦੀ ਰਹੀ ਕਿ ਇੱਕ ਨਹੀਂ, 100 ਵੀ ਪੁੱਤਰ ਹੁੰਦੇ ਕੁਰਬਾਨ ਕਰ ਦਿੰਦੀ। ਭੁੱਖੀਆਂ ਤਿਹਾਈਆਂ ਦੇ ਜਿਸ ਤਰੀਕੇ ਛਾਤੀ ਤੇ ਪਾਟ ਰੱਖੇ ਗਏ ਸੀ, ਜਿਸ ਤਰੀਕੇ ਆਪਣੇ ਅੱਖਾਂ ਸਾਹਮਣੇ ਉਹਨਾਂ ਨੇ ਨਿੱਕੇ ਨਿੱਕੇ ਬਾਲ ਨੇਜ਼ਿਆਂ ਨਾਲ ਫੁੰਡਵਾ ਦਿੱਤੇ, ਸੀ ਤੱਕ ਨਹੀਂ ਕੀਤੀ। 300 ਔਰਤਾਂ ਸੀ, ਇੱਕ ਜਾਂ ਦੋ ਨਹੀਂ। ਕਿੰਨੀਆਂ ਦੇ ਨਾਂ ਅਸੀਂ ਯਾਦ ਰੱਖ ਸਕੇ? ਇਹੀ ਕਾਰਨ ਹੈ, ਅੱਜ ਜੇ ਆਪਣੇ ਅੰਦਰ ਝਾਤ ਮਾਰ ਕੇ ਵੇਖਾਂਗੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ, ਤਾਂ ਸਮਝ ਆ ਜਾਂਦਾ ਹੈ ਕਿ ਅਸੀਂ ਨਿਵਾਣ ਵੱਲ ਕਿਉਂ ਜਾ ਰਹੇ ਹਾਂ, ਕਿਉਂ ਸਾਡੇ ਧਰਮ ਤੋਂ, ਜਿਸ ਨੂੰ ਅਨਿੱਖੜਵਾਂ ਅੰਗ ਕਿਹਾ ਗਿਆ ਸੀ, ਸਾਡੇ ਹੀ ਵਿੱਚੋਂ ਨਿਕਲ ਕੇ ਹੋਰਨਾਂ ਧਰਮਾਂ ਵਿੱਚ ਤਬਦੀਲ ਕਿਉਂ ਹੋ ਰਹੇ ਨੇ? ਕਿਉਂਕਿ ਆਪਣਾ ਉਹ ਅੱਧਾ ਹਿੱਸਾ ਜਿਸ ਨੂੰ ਬਰਾਬਰੀ ਦਾ ਦਰਜਾ ਨਹੀਂ, ਇੱਕ ਕਦਮ ਉਤਾਂਹ ਦਾ ਦਰਜਾ ਦਿੱਤਾ ਸੀ, ਅਸੀਂ ਆਪਣੇ ਇਤਿਹਾਸ ਵਿੱਚੋਂ ਮਨਫੀ ਕਰਦੇ ਜਾ ਰਹੇ ਹਾਂ। ਬੀਬੀ ਲੱਖੀ ਦਾ ਇਤਿਹਾਸ ਜੇ ਮੈਂ 2 ਮਿੰਟ ਵਿੱਚ ਨਾ ਦੱਸਿਆ, ਸ਼ਾਇਦ ਉਹ ਮੁੜ ਕੇ ਫਿਰ ਦਫਨ ਹੀ ਹੋ ਜਾਣਾ। ਬੀਬੀ ਲੱਖੀ ਸਿੱਖ ਨਹੀਂ ਸੀ, ਮੁਸਲਮਾਨ ਔਰਤ ਸੀ, ਆਪਣੀ ਮਰਜ਼ੀ ਨਾਲ ਤਬਦੀਲ ਹੋਈ। ਮੀਰ ਮੰਨੂ ਦੀ ਜੇਲ੍ਹ ਵਿੱਚ ਸਭ ਤੋਂ ਖੂਬਸੂਰਤ ਔਰਤ ਉਹੀ ਸੀ। ਬਹੁਤ ਸੌਖਾ ਸੀ ਉਹਦੇ ਲਈ ਵਾਪਸ ਧਰਮ ਉਹੀ ਇਸਲਾਮ ਕਬੂਲ ਕਰ ਲੈਣਾ, ਜਿਸ ਲਈ ਉਸ ਤੇ ਜ਼ੋਰ ਪਾਇਆ ਜਾ ਰਿਹਾ ਸੀ।
ਪਰ ਉਸ ਬੀਬੀ ਦਾ ਜਿਗਰਾ ਵੇਖ ਲਓ, ਜੇ ਤਬਦੀਲ ਹੋਈ ਸੀ ਆਪਣੀ ਮਰਜ਼ੀ ਦੇ ਨਾਲ, ਕਾਰਨ ਇਹ ਸੀ ਕਿ ਇੱਥੇ ਅਣਖ ਜੇ, ਔਰਤ ਨੂੰ ਬਰਾਬਰੀ ਦਾ ਦਰਜਾ ਜੇ, ਇੱਥੇ ਸਾਨੂੰ ਦੱਬਿਆ ਕੁਚਲਿਆ ਨਹੀਂ ਜਾਂਦਾ। ਇਸ ਧਰਮ ਦੇ ਵਿੱਚ ਖੁੱਲ੍ਹੀ ਹਵਾ ਲੈਣਾ ਬਹੁਤ ਵਧੀਆ ਲੱਗਦਾ ਸੀ। ਤੇ ਇਸ ਧਰਮ ਦੇ ਵਿੱਚ ਜਿਸ ਢੰਗ ਨਾਲ ਆਪਾ ਵਾਰਨ ਦੀ ਜਾਚ ਸਿਖਾਈ ਜਾਂਦੀ ਸੀ, ਉਹ ਕਿਤੇ ਹੋਰ ਵੀ ਨਹੀਂ ਸੀ। ਅੱਤ ਦੇ ਜ਼ੁਲਮ ਸਹੇ ਸੀ, ਅੱਤ ਦੇ, ਪੁੱਠਾ ਵੀ ਟੰਗਿਆ ਗਿਆ। ਉਹਦੇ ਸਾਹਮਣੇ ਉਹਦੇ 1.5 ਵਰਿਆਂ ਦੇ ਬਾਲ ਦੇ ਜਿਸ ਤਰੀਕੇ ਨੇਜ਼ੇ ਨਾਲ ਤਤੀਰੀਆਂ ਕੱਢੀਆਂ ਗਈਆਂ ਸੀ ਲਹੂ ਦੀਆਂ, ਜੋ ਚੀਕਦਾ ਸੀ ਮਾਂ, ਸੋਚ ਕੇ ਵੇਖ ਲਿਓ, ਅੱਜ ਦੀਆਂ ਮਾਵਾਂ ਜਿਨ੍ਹਾਂ ਦੇ ਸਾਹਮਣੇ ਜੇ ਇਸ ਤਰੀਕੇ ਦਾ ਉਹਨਾਂ ਦੇ ਪੁੱਤਰਾਂ ਦਾ ਵੱਢ ਟੁੱਕ ਹੋ ਰਹੀ ਹੋਵੇ ਤਾਂ ਕੀ ਹਾਲ ਵਿੱਚ ਲੰਘਦੀਆਂ ਨੇ, ਪਲ ਨਹੀਂ ਲਾਉਂਦੀਆਂ ਕਿ ਆਪਣਾ ਇੱਥੇ ਇਹ ਕਹਿਣ ਤੱਕ ਕਿ ਅਸੀਂ ਤਾਂ ਹੈ ਹੀ ਨਹੀਂ, ਇਸ ਗੁਰੂ ਦੇ ਲੜ ਹੀ ਨਹੀਂ ਲੱਗੇ ਨੇ, ਸਾਡੇ ਤੇ ਜ਼ੁਲਮ ਕਰ ਦਿੱਤਾ, ਸਾਡੇ ਉੱਤੇ ਹੀ ਇੰਨਾ ਕਹਿਰ ਕਿਉਂ? ਇੱਥੇ ਤੱਕ ਬੋਲ ਕੇ ਬੇਦਾਵਾ ਲਿਖ ਕੇ ਤੁਰ ਜਾਂਦੇ ਹਾਂ। ਪਰ ਉਹ ਸਮਝਦੇ ਨਹੀਂ ਕਿ ਜਿਨ੍ਹਾਂ ਨੇ ਉਸ ਸਮੇਂ ਉਹ ਸਭ ਕੁਝ ਜਰਿਆ ਸੀ, ਉਹਦੇ ਬਾਅਦ ਜੇ ਜਿਹੜਾ ਅਸਲ ਇਤਿਹਾਸ, ਜਿਹੜੀ ਡੂੰਘਾਈ ਸਿੱਖ ਧਰਮ ਦੀ ਦਿਖਦੀ ਜੇ ਨਾ, ਤੁਸੀਂ ਤੇ ਮੈਂ ਨਹੀਂ ਲਿਖਿਆ, ਮੁਗਲ ਇਤਿਹਾਸ ਵਿੱਚ ਲਿਖਿਆ ਜੇ। ਜਿਹੜੇ ਲਿਖਦੇ ਨੇ ਕਿ ਉੱਥੇ ਦੇ ਪਹਿਰੇਦਾਰਾਂ ਦੇ ਸਿਰ ਫਟਦੇ ਸਨ, ਉਹਨਾਂ ਭੁੱਖੀਆਂ ਤਿਹਾਈਆਂ ਦੇ ਜਿਸ ਢੰਗ ਨਾਲ ਜੈਕਾਰੇ ਸੁਣਦੇ ਸੀ, ਪਹਿਰੇਦਾਰ ਕਹਿੰਦੇ ਸੀ ਡਿਊਟੀਆਂ ਬਦਲ ਦਿਓ, ਸਿਰ ਫਟਦੇ ਨੇ। ਉਹ ਜੋਸ਼ ਕਿੱਥੋਂ ਸੀ? ਉਹ ਜੋਸ਼ ਸੀ ਤੱਤੀਆਂ ਤਵੀਆਂ ਵਿੱਚੋਂ ਨਿਕਲਿਆ। ਇੱਕੋ ਹੀ ਸੀ ਸ਼ਬਦ ਜਿਹੜਾ ਉੱਥੇ ਸਭ ਸੁਣਦੇ ਸਨ, ਤੇਰਾ ਕੀਆ ਮੀਠਾ ਲਾਗੇ। ਇਹ ਜੇ ਅਸਲ ਸਿੱਖੀ, ਜਿਸ ਅਸੂਲ ਦੇ ਉੱਤੇ ਸਿੱਖੀ ਖੜੀ ਜੇ, ਉਹਦੇ ਵਿੱਚ ਤਿਲਾਂਜਲੀ ਦੇਣੀ ਨਹੀਂ ਲਿਖੀ। ਹਰ ਦੁੱਖ ਨੂੰ ਜਰਨਾ ਦੱਸਿਆ ਜੇ, ਕਿੰਨਾ ਵੀ ਹੋ ਜਾਏ ਸਿਰਫ ਸ਼ੁਕਰਾਨਾ ਕਰ ਸਕਦੇ ਹਾਂ। ਸ਼ੁਕਰ ਏ ਮੈਨੂੰ ਚੁਣਿਆ ਗਿਆ, ਮੈਨੂੰ ਪਰਖਿਆ ਗਿਆ, ਸ਼ੁਕਰ ਏ ਮੈਂ ਹੁਣ ਹੀਰਾ ਬਣ ਕੇ ਨਿਕਲਾਂਗਾ। ਇਹ ਸੋਚ ਸਾਡੇ ਧਰਮ ਵਿੱਚੋਂ ਮਨਫੀ ਹੋ ਰਹੀ ਹੈ। ਇਹੀ ਕਾਰਨ ਹੈ ਕਿ ਸਾਡੇ ਇਸ ਵੇਲੇ ਦੇ ਅਣਗਿਣਤ ਬੱਚੇ ਨੇ ਜੋ ਨਾਲੀਆਂ ਵਿੱਚ ਮੂਧੇ ਪਏ ਨੇ ਨਸ਼ਿਆਂ ਦੇ ਖਾਤਰ, ਜਿਨ੍ਹਾਂ ਦੇ ਵਿੱਚ ਏਡਜ਼ ਦੇ ਕੀਟਾਣੂ ਭਰ ਚੁੱਕੇ ਨੇ, ਜੋ ਨਪੁੰਸਕ ਹੋ ਚੁੱਕੇ ਨੇ। ਉੱਥੇ ਹੀ ਬਸ ਨਹੀਂ, ਉਹ ਬੱਚਿਆਂ ਨੇ ਜਿਸ ਢੰਗ ਨਾਲ ਅੱਗੋਂ ਸੋਚ ਦੇ ਵਿੱਚ ਤਬਦੀਲੀ ਲਿਆਈ ਹੈ ਨਾ, ਸਿੰਘ ਸਾਹਿਬ ਬੈਠੇ ਨੇ, ਮੇਰੀ ਔਕਾਤ ਨਹੀਂ ਮੈਂ ਇਹੋ ਜਿਹਾ ਕੁਝ ਕਹਿ ਸਕਾਂ, ਪਰ ਮੇਰੇ ਗੁਰੂ ਨੇ ਇੰਨਾ ਕੁ ਸਮਝਾ, ਔਕਾਤ ਨਹੀਂ ਮੈਂ ਇਹੋ ਜਿਹਾ ਕੁਝ ਕਹਿ ਸਕਾਂ, ਪਰ ਮੇਰੇ ਗੁਰੂ ਨੇ ਇੰਨਾ ਕੁ ਸਮਝਾ ਦਿੱਤਾ ਕਿ ਜੇ ਕੋਈ ਬਾਬਰ ਨੂੰ ਜਾਬਰ ਕਹਿ ਸਕਦਾ ਤਾਂ ਇੰਨਾ ਕੁ ਦਮ ਰੱਖੋ, ਜੋ ਗਲਤ ਹੈ ਉਹ ਗਲਤ ਕਹਿਣ ਲਈ। ਕਿਉਂ ਅਸੀਂ ਅੱਜ ਹਰ ਅਰਦਾਸ ਦੇ ਬਾਅਦ ਕਹਿੰਦੇ ਹਾਂ ਜਿਨ੍ਹਾਂ ਨੇ ਮੱਥੇ ਟੇਕੇ ਨੇ ਉਹਨਾਂ ਦੇ ਖਜ਼ਾਨੇ ਭਰਪੂਰ ਕਰ ਦੇਣਾ? ਕੂੜ ਨਾਮ ਦਿੱਤਾ ਗਿਆ ਜੇ, ਕੂੜ। ਪਰ ਅਸੀਂ ਵਾਪਸ ਕਿਉਂ ਫਿਰ ਉਸੇ ਹੀ ਦੌਲਤ ਵੱਲ ਨੂੰ ਮੂੰਹ ਚੁੱਕ ਰਹੇ ਹਾਂ?
ਕਿਉਂ ਅਸੀਂ ਹਮੇਸ਼ਾ ਇਹ ਕਹਿੰਦੇ ਹਾਂ, ਅੱਜ ਜਿਨ੍ਹਾਂ ਨੇ ਲੰਗਰ ਦੀ ਸੇਵਾ ਕਰਾਈ, ਕਮਾਲ ਹੀ ਹੋ ਗਿਆ। ਇੱਕ ਪਾਸੇ ਕਹਿੰਦੇ ਹਾਂ ਆਪਣੀ ਮੈਂ ਖਤਮ ਕਰਕੇ ਅਸੀਂ ਪਹੁੰਚਣਾ। ਮੈਂ ਹਾਂ ਨਹੀਂ, ਮੇਰੀ ਕਬੂਲ ਹੀ ਹਾਜ਼ਰੀ ਤਾਂ ਹੋਣੀ ਹੈ ਜਿੱਥੇ ਹਉਮੈ ਖਤਮ ਹੈ, ਜਿੱਥੇ ਮੈਂ ਖਤਮ ਹਾਂ। ਕਿਉਂ ਆਖਰ ਉੱਥੇ ਜਾ ਕੇ ਅਸੀਂ ਇੰਨੀ ਹਉਮੈ ਪਾਲਦੇ ਹਾਂ ਕਿ ਜਿਹੜਾ ਸਭ ਕੁਝ ਸਾਨੂੰ ਦਿੱਤਾ ਹੀ ਉਸੇ ਦਾ, ਉਸੇ ਦੇ ਤਿਲ ਫੁੱਲ ਵਿੱਚੋਂ ਇੱਕ ਲੰਗਰ ਜੋਗਿਆਂ ਲਈ ਅਸੀਂ ਆਪਣਾ ਨਾਮ ਲਿਖਵਾਉਣਾ ਚਾਹੁੰਦੇ ਹਾਂ ਕਿ ਸਾਡਾ ਜ਼ਿਕਰ ਕਰੋ, ਅਸੀਂ ਲੰਗਰ ਦੇਣ ਵਾਲੇ ਉਸੇ ਗੁਰੂ ਨੂੰ ਹੋ ਗਏ ਹਾਂ। ਇਹ ਚੀਜ਼ਾਂ ਮਨਫੀ ਹੋਣ ਦੀ ਲੋੜ ਹੈ। ਤੇ ਫਿਰ ਸਭ ਤੋਂ ਅੱਤ ਜੋ ਅਸੀਂ ਕਰਦੇ ਹਾਂ, ਪੁੱਤਰ ਦੀਆਂ ਦਾਤਾਂ, ਕਮਾਲ ਹੀ ਕਰ ਛੱਡਿਆ। ਜਿਸ ਢੰਗ ਨਾਲ ਅਸੀਂ ਅੱਜ ਪੁੱਤਰ ਦੀਆਂ ਦਾਤਾਂ ਪਿੱਛੇ ਨਿਵਾਣ ਦੀ ਹੱਦ ਛੂਹ ਲਈਏ ਨਾ, ਸਾਡੀਆਂ ਔਰਤਾਂ ਨੂੰ ਟੈਸਟੋਸਟੀਰੋਨ ਖਵਾਇਆ ਜਾ ਰਿਹਾ ਜੇ, ਮੇਲ ਸੈਕਸ ਹਾਰਮੋਨ। ਇਹ ਇਹੀ ਧਰਮ ਜੇ ਜਿੱਥੇ ਅੱਜ ਹੀਜੜੇ ਪੈਦਾ ਹੋਣ ਲੱਗ ਚੁੱਕੇ ਨੇ। ਇਸ ਤੋਂ ਨੀਵਾਂ ਹੋਰ ਕੀ ਡਿੱਗਾਂਗੇ? ਨਾ ਔਰਤ ਨਾ ਮਰਦ, ਸਿਰਫ ਇਸ ਲਾਲਚ ਨੂੰ ਸਾਨੂੰ ਪੁੱਤਰ ਚਾਹੀਦਾ। ਜੇ ਪੁੱਤਰ ਹੀ ਨਾਮ ਲੇਵਾ ਹੁੰਦੇ ਤਾਂ ਗੁਰੂ ਗੋਬਿੰਦ ਸਿੰਘ ਜੀ ਚਾਰ ਨਾ ਵਾਰਦੇ। ਸਰਬੰਸ ਵਾਰਨ ਬਾਅਦ ਵੀ ਜੇ ਉਹਨਾਂ ਦਾ ਨਾਮ ਅੱਜ ਤੱਕ ਤੁਰਦਾ ਜੇ, ਤੇ ਅੱਗੋਂ ਵੀ ਜਦ ਤੱਕ ਇਨਸਾਨ ਇਸ ਧਰਤੀ ਤੇ ਹੈ, ਹਜ਼ਾਰਾਂ ਸਾਲ ਹੋਰ ਚੱਲੇਗਾ ਜਾਂ ਸੈਂਕੜੇ ਵਰ੍ਹੇ ਤੋਂ ਵੀ ਉੱਪਰ, ਕਰੋੜਾਂ ਖਰਬਾਂ, ਜਦ ਤੱਕ ਧਰਤੀ ਹੈ ਉਹ ਨਾਮ ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਲਿਆ ਜਾਂਦਾ ਰਹੇਗਾ, ਜਦ ਤੱਕ ਇੱਕ ਵੀ ਸਿੱਖ ਇਸ ਧਰਤੀ ਤੇ ਹੈ ਜਾਂ ਇੱਕ ਵੀ ਸਿੰਘਣੀ ਇਸ ਧਰਤੀ ਤੇ ਹੈ, ਕਿਉਂਕਿ 1.25 ਲੱਖ ਦਾ ਦਰਜਾ ਮਿਲਿਆ ਸੀ। ਪਰ ਸਾਡੀ ਕੌਮ ਕਮਜ਼ੋਰ ਹੀ ਤਾਂ ਹੋ ਰਹੀ ਹੈ, ਅਸੀਂ ਬਾਕੀ ਦਾ ਅੱਧਾ ਹਿੱਸਾ ਮਨਫੀ ਕਰ ਛੱਡਿਆ। ਕਦੇ ਵੀ ਸਹੀ ਮਾਇਨਿਆਂ ਵਿੱਚ ਇਹ ਨਹੀਂ ਕਿਹਾ ਪੁੱਤਰ ਹੋਵੇ ਜਾਂ ਧੀ ਬਰਾਬਰ ਹੋਣਗੇ। ਪੁੱਤਰ ਦੀ ਦਾਤ ਨਾਲ ਨਹੀਂ ਹੁੰਦਾ, ਆਪਣੇ ਕਰਮਾਂ ਨਾਲ ਹੁੰਦਾ ਜੇ, ਜੋ ਅਸੀਂ ਕਰ ਸਕਦੇ ਹਾਂ। ਕਾਸ਼ ਸਿਰਫ ਇੰਨੀ ਕੁ ਗੱਲ ਜੇ ਸਾਡੇ ਮਨ ਵਿੱਚ ਪੈ ਜਾਵੇ ਤਾਂ ਜਿਹੜੇ ਵੀ ਨਿਵਾਣ ਵੱਲ ਜਾਂਦੇ ਸਾਡੇ ਕਦਮ ਨੇ ਜਾਂ ਥਿੜਕਦੇ ਕਦਮ ਜਿਹੜੇ ਸਾਡੇ ਧਰਮ ਤੋਂ ਪਰਾਂ ਕਿਸੇ ਨੂੰ ਲਿਜਾ ਰਹੇ ਨੇ, ਉਹ ਕਦੇ ਵੀ ਉਸ ਪਾਸੇ ਨੂੰ ਤੁਰਨਗੇ ਨਹੀਂ। ਇੱਕ ਅਹਿਮ ਹੋਰ ਨੁਕਤਾ ਜੋ ਬਾਗੜੀਆਂ ਟੱਬਰ ਦਾ, ਇਹ ਆਖਰੀ ਨੁਕਤਾ, ਤੇ ਭਾਈ ਸਾਹਿਬ ਮੈਂ ਗੱਲ ਜ਼ਰੂਰ ਇਸ ਬਾਰੇ ਕਰਨੀ ਜੇ, ਭਾਵੇਂ ਸਮਾਂ ਦਿਓ ਜਾਂ ਨਾ ਦਿਓ। ਬਾਗੜੀਆਂ ਟੱਬਰ ਨੇ ਤਾਂ ਉਹ ਜਾਰੀ ਰੱਖੀ ਜੇ ਪ੍ਰਥਾ। ਗੁਰੂ ਗੋਬਿੰਦ ਸਿੰਘ ਜੀ ਨੇ ਵੀ ਉਹੀ ਪ੍ਰਥਾ ਕੀਤੀ ਸੀ ਜਦੋਂ ਉਹਨਾਂ ਦਾ ਵਿਆਹ ਹੋਇਆ ਸੀ। ਉਹ ਰਸਮ ਸੀ ਕਿ ਅਸੀਂ ਗੁਰੂ ਸਾਹਿਬ ਦੇ ਸਾਹਮਣੇ ਜਦੋਂ ਵੀ ਫੇਰੇ ਲੈਣੇ ਹੋਣਗੇ, ਸੱਜੇ ਪਾਸਿਓਂ ਤੁਰਨਾ ਜੇ। ਅਸੀਂ ਸਨਾਤਨ ਧਰਮ ਦੇ ਮਗਰ ਲੱਗ ਕੇ ਪੁੱਠਾ ਤੁਰਨਾ ਸ਼ੁਰੂ ਹੋ ਗਏ ਹਾਂ। ਉਹਦੀ ਕਾਰਨ ਬਹੁਤ ਡੂੰਘਾ ਸੀ।
ਜਿਵੇਂ ਸਾਡਾ ਧਰਮ ਕਹਿੰਦਾ ਜੇ, ਕਿਸੇ ਮਨੁੱਖ ਦੇ ਅੱਗੇ ਤੁਸੀਂ ਨਿਉਣਾ ਨਹੀਂ, ਬਿਲਕੁਲ ਉਸੇ ਹੀ ਤਰ੍ਹਾਂ ਜਦੋਂ ਔਰਤ ਨੇ ਘੁੰਮ ਕੇ ਵਾਪਸ ਫੇਰੇ ਲੈ ਕੇ ਆਉਣੇ ਜੇ, ਉਹ ਪਰਕਰਮਾ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਆਪਣੇ ਪਤੀ ਦੀ ਵੀ ਕਰਦੀ ਜੇ। ਇਹ ਚੀਜ਼ ਸਾਡੇ ਧਰਮ ਵਿੱਚ ਨਹੀਂ ਹੈ। ਬਰਾਬਰੀ ਦਾ ਦਰਜੇ ਦਾ ਮਤਲਬ ਇਹ ਹੈ, ਸਹੀ ਢੰਗ ਨਾਲ ਜੇ ਅਸੀਂ ਲਾਵਾਂ ਲੈ ਸਕੀਏ, ਫੇਰੇ ਲੈ ਸਕੀਏ, ਤਾਂ ਉਹ ਕਮਾਲ ਹੀ ਹੋ ਜਾਏਗਾ। ਤੇ ਅੱਜ ਦੇ ਦਿਨ ਜਿੱਥੇ ਬੀਬੀ ਸ਼ਰਨ ਕੌਰ ਵਰਗੀ ਬਹਾਦਰ ਬੀਬੀ ਦਾ ਅੱਜ ਜ਼ਿਕਰ ਕਰ ਰਹੇ ਹਾਂ, ਉੱਥੇ ਔਰਤਾਂ ਦੀ ਬਰਾਬਰੀ ਦੇ ਦਰਜੇ ਦੇ ਨਾਲ ਜੇ ਕਦੇ ਇਸ ਪਾਸੇ ਵੀ ਧਿਆਨ ਦਿੱਤਾ ਜਾਏ ਸਹੀ ਢੰਗ ਨਾਲ, ਜੋ ਗੁਰੂ ਸਾਹਿਬ ਨੇ ਸਾਨੂੰ ਰਾਹ ਵਿਖਾਇਆ ਸੀ, ਜੋ ਅੱਜ ਤੱਕ ਨਿਹੰਗ ਸਿੰਘ ਵੀ ਕਰ ਰਹੇ ਨੇ, ਬਾਗੜੀਆਂ ਟੱਬਰ ਜੇ ਕਰ ਸਕਦਾ ਤਾਂ ਕਿਉਂ ਨਹੀਂ ਸਾਰੇ ਸਹੀ ਢੰਗ ਨਾਲ ਅਸੀਂ ਕਰ ਸਕਦੇ ਕਿ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਇਸੇ ਹੀ ਤਰੀਕੇ ਅਸੀਂ ਵੀ ਲੈਣੀਆਂ ਸ਼ੁਰੂ ਕਰ ਦਈਏ। ਬਹੁਤ ਸਾਰਿਆਂ ਦਾ ਧੰਨਵਾਦ, ਤੁਸੀਂ ਇੰਨਾ ਸਮਾਂ ਦਿੱਤਾ, ਪਰ ਇਸ ਸਮੇਂ ਦੇ ਵਿੱਚ ਬੇਨਤੀ ਹੈ, ਬਹੁਤ ਸਾਰੇ ਅਸੀਂ ਵੀਰਾਂ ਦਾ ਜ਼ਿਕਰ ਕਰਦੇ ਹਾਂ ਆਪਣੇ ਧਰਮ ਦੇ ਵਿੱਚ, ਬਹੁਤ ਸਾਰੇ ਅਣਗਿਣਤ, ਤੇ ਜਦੋਂ ਆਂਦਾ ਜੇ ਬੀਬੀਆਂ ਦੀ ਗੱਲ, ਮਾਈ ਭਾਗੋ ਤੇ ਖਤਮ ਕਰ ਜਾਂਦੇ ਹਾਂ। ਰੱਬ ਦਾ ਵਾਸਤਾ ਜੇ, ਬੀਬੀ ਲੱਖੀ ਨਾ ਭੁੱਲਿਓ। ਪਤਾ ਜੇ ਕਿਉਂ? ਇੱਕ ਆਖਰੀ ਲਾਈਨ ਜੋ ਉਸ ਬਾਰੇ, ਉਸ ਧਰਮ ਵਿੱਚ ਉਹਦੇ ਬਾਰੇ ਲਿਖੀ ਮਿਲਦੀ ਜੇ ਮੁਗਲਾਂ ਵੱਲੋਂ, ਉਹੀ ਜੇ ਸਿਖਰ ਸਾਡੀ ਸਿੱਖੀ ਦਾ। ਮਰਨ ਲੱਗਿਆਂ, ਆਖਰੀ ਸਵਾਸ ਛੱਡਣ ਲੱਗਿਆਂ, ਪਤਾ ਜੇ ਬੀਬੀ ਲੱਖੀ ਨੇ ਅਰਦਾਸ ਕੀ ਕੀਤੀ ਸੀ? ਉਹ ਧੁਰਾ ਜੇ ਸਿੱਖੀ ਦਾ। ਉਸ ਅਰਦਾਸ ਕੀਤੀ ਸੀ, ਹੇ ਵਾਹਿਗੁਰੂ, ਇਹ ਭੁੱਲੀਆਂ ਹੋਈਆਂ ਰੂਹਾਂ ਨੇ, ਤਾਂ ਹੀ ਸਾਡੇ ਉੱਤੇ ਜ਼ੁਲਮ ਕਰ ਰਹੀਆਂ ਨੇ, ਇਹਨਾਂ ਨੂੰ ਖਿਮਾ ਕਰ ਦੇਣਾ। ਇਸ ਤੋਂ ਵੱਡਾ, ਇਸ ਤੋਂ ਉੱਚਾ ਕੋਈ ਧਰਮ ਹੋ ਨਹੀਂ ਸਕਦਾ, ਜਿਹੜਾ ਇੱਕ ਪਾਸੇ ਆਪਣੀ ਜਾਨ ਵਾਰਨ ਲਈ ਸੀਸ ਤਲੀ ਤੇ ਧਰ ਕੇ ਹਾਜ਼ਰ ਹੈ, ਦੂਜਿਆਂ ਦੀਆਂ ਧੀਆਂ ਭੈਣਾਂ ਚੁੱਕੀਆਂ ਲਿਆਉਣ ਲਈ ਵਾਪਸ ਫਿਰ ਵੀ ਸੀਸ ਹਾਜ਼ਰ ਕਰ ਦਿੰਦਾ ਜੇ, ਤੇ ਫਿਰ ਦੁਸ਼ਮਣਾਂ ਦੇ ਲਈ ਇਸ ਹੱਦ ਤੱਕ ਨਿਵਾਣ ਤੇ ਪਹੁੰਚ ਜਾਂਦਾ ਜੇ। ਨਿਮਰਤਾ ਦੀ ਉਹ ਸਿਖਰ ਹੁੰਦੀ ਜੇ ਜਿੱਥੇ ਉਹਨਾਂ ਲਈ ਖਿਮਾ ਤੱਕ ਮੰਗ ਸਕਦਾ ਹੋਵੇ, ਇੰਨਾ ਜ਼ੁਲਮ ਸਹਿਣ ਬਾਅਦ ਵੀ। ਇਹ ਜੇ ਅਸਲ ਸਿੱਖੀ ਦੀ ਨੀਂਹ ਜਿਹੜੀ ਸਾਨੂੰ ਪ੍ਰਾਪਤ ਵੀ ਹੋਈ ਸੀ ਤੇ ਸਾਨੂੰ ਅਗਾਂਹ ਵੀ ਤੋਰਦੀ ਜੇ। ਜੇ ਇਹੋ ਹਿੱਸਾ ਅਸੀਂ ਵੀ ਅਗਾਂਹ ਤੋਰ ਸਕੀਏ, ਕਮਾਲ ਹੋ ਜਾਏਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।